ਹੱਥ ਨਾਲ ਨਟ ਖੋਲ ਕੇ ਪਰੇ ਕਰ, ਐਵੇਂ ਹੁਣ ਰਾੜਾਂ ਲੱਭਦਾ ਫਿਰਦਾ, ਇਹਦਾ ਕੁਛ ਨਹੀਂ ਲੱਭਣਾ ਤੈਨੂੰ।
ਤੇ ਆਪਣੇ ਬੰਦਿਆਂ ਦਾ ਚੇਤਾ ਹੀ ਕਿ ਨਹੀਂ?
ਹਾਂ, ਆਪਣਿਆਂ ਦਾ ਪੂਰਾ ਚੇਤਾ। ਰੇਸ ਤੇ ਕਰਦੇ ਯਾਰ ਕੱਲੀ। ਬਸ ਸਤਿ ਸ੍ਰੀ,
ਹੋਰ ਜੀ, ਕੀ ਹਾਲ ਚਾਲ ਵੀਰੋ?
ਗਾਇਸ ਵੀਰੇ,
ਬਹੁਤ ਵਧੀਆ, ਬਹੁਤ ਵਧੀਆ ਗਾਇਸ ਵੀ।
ਹਾਂ ਗਾਇਸ ਵੀਰੇ, ਸਤਿ ਸ੍ਰੀ ਅਕਾਲ।
ਗਾਇਸ ਵੀਰੇ,
ਕੇ ਕੇ ਡਾਊਨ ਕਿਵੇਂ ਆ?
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵੇਲਾ ਅੰਨੇ ਨਹੀਂ ਤੈਨੂੰ ਬੁਲਾਇਆ।
ਨਹੀਂ ਬੁਲਾਇਆ ਉਹਨੇ। ਆ ਗਏ ਵੀਰ ਜੀ ਭੀਲਵਾੜਾ ਗੁਰਦੁਆਰੇ ਖੜੇ ਆਪਾਂ ਭੀਲਵਾੜੇ ਵਾਲੇ। ਮਹਾਰਾਜ ਦੇ ਕਰਕੇ ਦਰਸ਼ਨ ਕਰਾਂਗੇ, ਰਵਾਨਗੀ ਹੁਣ ਅੱਗੇ ਤੋਂ। ਇਸ਼ਨਾਨ ਆਪਾਂ ਕਰ ਲਿਆ ਜੀ, ਪ੍ਰਸ਼ਾਦਾ ਪਾਣੀ ਛਕ ਲਿਆ, ਹੁਣ ਆਪਣੀ ਤਿਆਰੀ ਹੈ ਅੱਗੇ ਦੀ। ਵਾਹਿਗੁਰੂ ਮਹਾਰਾਜ ਭਲੀ ਕਰੇ ਸੱਚੇ ਪਾਤਸ਼ਾਹ। ਅਣੇ ਵੇਹਦੇ ਮੂੰਹ ਨੇ
ਗੁਰੂ ਆਪ ਟੱਪ ਗਾਂ ਵੀ ਕਿਵੇਂ ਗਿਆ ਓਏ?
ਗੁਰਤ ਗਿਆ ਨਾ ਜਾਂ ਵੱਜਾ ਹੋਣਾ ਅੱਗੇ ਫੁੱਟਬਾਲ ਤੇ। ਅਸੀਂ ਵੀਰ ਜੀ ਆ ਗਏ ਨੀਮ ਚ, ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਤੁਰੇ ਹਾਂ ਚਾਰ ਮਸ਼ੀਨਾਂ ਲੈ ਕੇ ਤੇ ਦੋ ਨਿਖੜ ਗਈਆਂ ਤੇ ਦੋ ਆਪਾਂ ਰਹਿ ਗਏ। ਆਪਾਂ ਹੋਰ ਦੋ ਤਿੰਨਾਂ ਘੰਟਿਆਂ ਤੱਕ ਆਪਣੇ ਟਿਕਾਣੇ ਤੇ ਪਹੁੰਚਣ ਵਾਲੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੋਰ ਦੋਸਤੋ, ਕੀ ਹਾਲ ਚਾਲ ਨੇ?
ਵਧੀਆ ਦੋਸਤੋ, ਵਧੀਆ। ਆਪਾਂ ਬਾਈ ਜੀ ਫਾਈਨਲ ਪਹੁੰਚ ਗਏ ਆ ਆਪਣੇ ਡੇਰੇ ਤੇ। ਇੱਥੋਂ ਹੈਗਾ ਵੀ ਪਿੰਡ ਪੰਜ ਸੱਤ ਕਿਲੋਮੀਟਰ ਬਸ ਜਾਣਾ ਹੈ ਤੇ ਓਕੇ ਆ ਕੰਮ। ਵੇਖਦੇ ਆ ਕੀ ਬੰਦਾ ਜੁੜਦਾ ਕਣਕਾਂ ਕੁਣਕਾਂ ਦਾ ਕੀ ਹਿਸਾਬ ਦਾ। ਫੋਰਮੈਨ ਕਰ ਗੁੱਡ ਮਾਰਨਿੰਗ।
Good morning.
ਸਾਹਮਣੇ ਹੋਵੇਗਾ। ਹਾਂ
ਉਹ ਤੇ ਆਪ ਦੀ ਗੁੱਡ ਮਾਰਨਿੰਗ ਹੋਈ ਪਈ ਆ।
ਚੱਲ ਆ ਟਾਹਣੇ ਤੋੜ ਕੇ ਆਈ। ਉੱਠ ਪਾ ਸਰਪੰਚਾ, ਉੱਠ ਪਾ।
ਇਹਦਾ ਟਾਇਰ ਹੀ ਬੜਾ ਜਾਂਦਾ।
ਤੁਹਾਡੇ ਨਾਲ ਜ਼ਬਾਨ ਕੀਤੀ ਨਾ ਵੀ ਨਵੀਂ ਮਸ਼ੀਨ ਤੇ ਤੁਹਾਨੂੰ ਰਖਾਵਾਂਗੇ ਲਿਆ ਕੇ।
ਯਾਰ ਨੋ ਟੈਨਸ਼ਨ ਆ, ਕਹਿ ਤਾ ਤੈਨੂੰ, ਕਹਿ ਤਾ ਜਦੋਂ।
ਹਾਂ, ਨਹੀਂ ਨਵੀਂ ਇਹ ਰੂਪ ਰਾਣੀ, ਰੂਪ ਰਾਣੀ ਹੈ। ਘਾਬਰ ਦਾ ਕਿਹੜੀ ਗੱਲ
ਨਹੀਂ, ਰੰਗ ਲੋ ਹੀ ਗਈ ਆ, ਸਮਾਨ ਲੋਹੇ ਦਾ ਹੀ ਆ ਚੱਕ।
ਜਾ ਓਏ, ਲੈ ਚਾਹ ਕਹਿ ਉਹਨੂੰ, ਨਾਲੇ ਕਹਿ ਨਾ ਚਾਹ ਪੀਨੇ ਆ।
ਹੈ।
ਬਣ ਜਾਂਦੀ ਨਹੀਂ ਲੈਣਾ। ਹੈਲੋ, ਰੁਕਣਾ ਥੋੜਾ ਟਾਈਮ ਲੱਗ ਗਿਆ ਨਾ।
ਰੋ ਜਾ ਦੇ ਦਿੰਦੇ। ਘਾਬਰ ਦਾ ਕਿਹੜੀ ਗੱਲ ਹੈ।
ਕਿੱਧਰ ਤੁਰ ਫਿਰ ਕੇ ਆ ਗਏ?
ਰੋਟੀ ਰੋਟੀ ਖਾ ਲਈ?
ਰੋਟੀ ਖਾ ਲਈ?
ਦੱਸਿਆ ਪੱਥਰ ਪੁੱਥਰ ਬੰਨ੍ਹਦੇ ਪਿੱਛੇ।
ਪੱਥਰ ਨਹੀਂ, ਉਹ ਪੀਲੇ ਬੰਨੇ ਜਾ ਕੇ ਵੇਖ, ਪੰਜ ਕੇ ਸੱਤ ਦਸ ਕਿਲੋ ਵਾਲਾ ਵੱਟਾ ਬੰਨਿਆ ਵੱਡਾ ਇਹਦੇ ਪਿੱਛੇ ਕਟਰ ਦੇ।
ਤੇ ਬੰਨਣਾ ਪੈਣਾ, ਭੈਣ ਦੀ ਚੋਲੀ ਹੋਣੀ।
ਆ ਆ ਗਿਆ ਈ ਇਹਦਾ ਕਾਰੀਗਰ ਪੂਰਾ।
हेलो, ये बोल रहे हैं हुक जो लगाई है ट्राले पे, वो तो रेता वाले ट्राले की।
हाँ, उसी की लगाई है।
तो कैसे क्या करोगे यार?
ये ऐसे ही करेंगे।
हैं?
ऐसे ही करेंगे।
ਦੇਖਿਆ ਕਾ ਖੜੀ ਗੇਟ ਓਏ।
ਕੀ ਕਰਾਂ, ਐਸਓ ਤਾਂ ਕਰ ਲਈਏ ਸਟਾਰਟ।
ਆ ਵੇਖ ਜੱਸੇ।
ਹਾਂ ਹਾਂ ਬੋਲ।
ਓਏ ਚਾਬੀ ਕੱਢ ਲਿਆ ਅਸੀਂ ਉਧਰਲੀ ਮਸ਼ੀਨ ਦੀ,
ਤੇ ਲਾਓ ਥੱਲੇ ਪੱਲਾ ਆ ਗਿਆ ਤੇ ਮੈਂ ਕੀ ਇੱਥੇ ਦਾਣੇ ਗਿਰਨੇ ਆ? ਲਾ ਕੇ ਤੇ ਬੈਰਿੰਗ ਖੋਲ ਕੇ ਲਾਓ ਉਹਨੂੰ ਬੈਰਿੰਗ ਨੂੰ
ਉਧਰਲੀ ਦੀ
किसी की भी नहीं निकाली।
ਪੱਟੋ, ਵੇਖ ਲਿਓ ਪਿੰਨ ਪੁੰਨੇ ਦੇ ਅੱਗੇ ਕੋਈ ਸਪੈਸਰ ਵਗੈਰਾ।
ਵਿੱਚ ਹੀ ਆ ਚਾਬੀ। ਕਰੋ ਚੈੱਕ ਵੀਰ ਜੀ, ਆਪਾਂ ਪਹੁੰਚ ਗਏ ਮਸ਼ੀਨਾਂ ਲੈ ਕੇ ਵੀ, ਕਣਕ ਵੀ ਆਪਣੇ ਤੱਕ ਪਹੁੰਚ ਗਈ ਆ।
ਮਾੜਾ ਜਿਹਾ ਲਾਗੇ ਕਰਕੇ
ਇਹ ਲੱਗ ਹੀ ਆ, ਚੱਲ ਲਈ ਚੱਲ, ਗਾਂਹ ਲਈ ਚੱਲ। ਆ ਬਾਈ ਜੀ ਹਰੇ ਜੇ ਆਓ ਅੱਗੇ ਕਤਾ ਕਰ
ਮਾੜਾ ਜਿਹਾ ਰੋਕ ਤੇ ਰੋਕ ਤੇ ਸਹੀ। ਇੱਧਰ ਲਿਆਈ
ਮਾਰੋ ਨਿਗਾ, ਕੋਈ ਕੋਈ ਮਾੜਾ ਮੋਟਾ ਹੈਗਾ ਸ਼ੂਟ ਪੂਟ ਵਾਲਾ ਕੰਮ ਹੀ।
ਲਿਆ ਤੇ ਸਹੀ ਮੜੀ ਜੀ।
ਉਧਰ ਵੇਖੋ ਜਰਾ, ਐ ਲਾਲੀਆਂ ਚੜੀਆਂ ਪਈਆਂ ਕਣਕ ਨੂੰ, ਲਾਲੀਆਂ।
ਹੋਰ ਦਿਹਾੜੀ ਬੰਦ ਵੀ ਕਰਨੀ ਭਰਾਵਾ।
ਇੰਨਾ ਕੀ ਲੱਗਣਾ ਟਾਈਮ।
ਵਾਨਾ ਆਪਾਂ ਰੋਟੀਆਂ ਨਹੀਂ ਖਾਣੀਆਂ, ਇਸੇ ਕਣਕ ਦੀਆਂ ਖਾਣੀਆਂ। ਜਿੱਦਣ ਵੱਢੀ ਨਾ ਉਦਣ ਹੀ ਪਿਹਾ ਕੇ ਲਿਆਉਣੀ ਹੈ।
ਐ ਚੱਲ ਕੋਈ ਨਾ ਚੱਲ।
ਮੰਨਦਾ ਨਹੀਂਗਾ। ਇਹਨੂੰ ਮੈਂ ਕਿਹਾ ਰੇਸ ਤੇ ਕਰ ਦਈਏ ਗੱਡੀ, ਵੀ ਬੈਟਰੀ ਤੇ ਵਾਸਤੇ ਗੇਅਰ ਕੱਢ ਦਈਏ ਹੈ।
ਸਤਿ ਸ੍ਰੀ ਅਕਾਲ ਵੀਰ ਜੀ। ਰੇਸ ਤੇ ਕਰਦੇ ਯਾਰ ਕੱਲੀ ਬਸ।
ਹੋਰ ਜੀ ਕੀ ਹਾਲ ਚਾਲ ਵੀਰੋ?
ਸਤਿ ਸ੍ਰੀ, ਬਹੁਤ ਵਧੀਆ, ਬਹੁਤ ਵਧੀਆ ਗਾਇਸ
ਗਾਇਸ ਵੀਰੇ,
ਹਾਂ ਗਾਇਸ ਵੀਰੇ
ਵੀ।
ਗਾਇਸ ਵੀਰੇ
ਸਤਿ ਸ੍ਰੀ ਅਕਾਲ।
ਕੇ ਕੇ ਡਾਊਨ ਕਿਵੇਂ ਆ?
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵੇਲਾ ਅੰਨੇ ਨਹੀਂ ਤੈਨੂੰ ਬੁਲਾਇਆ।
ਨਹੀਂ ਬੁਲਾਇਆ ਉਹਨੇ, ਹੈਲੋ ਬੁਲਾਈ ਉਹਨੇ ਮੈਨੂੰ ਅੱਜ। ਅੱਜ ਇਹਨੇ ਮੇਰਾ ਮਾਣ ਰੱਖਿਆ ਵਾ।
ਉਹ ਫੜੀ ਦੂਜਾ ਕੀ ਨਾਲ ਲੈਂਦੇ ਲੋਕ ਪਲਾਸੀ
ਆ ਦੇ ਖੋਲੋ
ਨਹੀਂ ਕਿਵੇਂ ਕੀ ਲੱਗਦਾ, ਖਤਮ ਹੀ ਕਹਾਣੀ?
ਉਹ ਵੇ ਸੀਤਾਰਾਮ ਪਾਣੀ ਲਿਆ ਯਾਰ ਠੰਡਾ ਜਿਹਾ।
ਕਿੱਥੇ ਗੇਅਰ ਤਾਂ ਖਤਮ ਕਰਦਾ, ਇੱਕ ਬੈਰਿੰਗ ਟੁੱਟਾ ਸੀ ਆ ਭੈਣ ਦੇ। ਉਹ ਪਹਿਲੇ ਗੇਅਰ ਦਾ ਕੰਮ ਕਿਸਨੇ ਕੀਆ ਥਾ? ਰਾੜਾ ਰੂੜਾ ਪੁੱਠੀਆਂ ਤੇ ਉਹ ਗੁੱਲੇ ਗੁੱਲੇ ਪੁੱਠੇ ਪਾਏ।
ਇਹ ਆਪ ਵੀ ਕਰ ਲੈਂਦਾ ਕਈ ਵਾਰੀ,
मैं मैं कई बार आप भी कर लेता,
ਤੂਨੇ ਕੀ ਹੈ ਇਹਨੂੰ ਤਾਂ ਹੀ ਪੁੱਠਾ ਕੀਤਾ।
ਆਪ ਵੀ ਕਰ ਲੈਂਦਾ ਕਈ ਵਾਰੀ।
कई बार आप ही कर लेता है।
ਆ ਵੇ ਇੱਧਰ ਦਿੱਤਾ ਭੈਣ ਦੀ ਲਾਨਾ ਵੇ ਬੈਰਿੰਗ ਟੁੱਟਾ ਨਿਕਲਿਆ ਸਾਲਾ।
हाँ तो हाँ, बेरिंग तो टूटा था वहां पे, फिर
ਹਾਂ ਤਾਂ ਫਿਰ ਵੀ ਟੁੱਟ ਗਿਆ ਨਾ।
ਤੇ ਤੂੰ ਭੈ ਉਦਾਂ ਹੀ ਲਈ ਆਉਣਾ ਵਾ ਇਹਨੂੰ, ਜੇ
टूट गया।
ਤਾਂ ਤਾਂ ਉਹ ਮੇਰੀ ਗੱਲ ਸੁਣ, ਉਹ ਦ- ਆਂਡਾ ਗਰਾਰੀ ਆ, ਉਹ ਇੱਕੋ ਜੀ ਕਰਕੇ ਭਾਈ ਤਾਂ ਹੀ ਨਹੀਂ ਗੇਅਰ ਨਿਕਲਦਾ।
ਨਹੀਂ ਪਤਾ ਹੁੰਦਾ ਪੁੱਛ ਲਿਆ ਕਰ ਸਾਨੂੰ। ਹਾਂ ਹਾਂ ਹਾਂ
अच्छा ये सिस्टम है।
ਹੂੰ ਓਏ ਐਵੇਂ ਹੀ ਗਏ, ਪਤਾ ਨਹੀਂ ਲੈਣਾ ਨਹੀਂ ਦੇਣਾ ਨਹੀਂ।
ਨਹੀਂ ਆ ਫੋਰਮੈਨ ਦੇ ਦਰਸ਼ਨ ਕਰਾਓ। ਓ ਇਹਨੂੰ ਕਹਿ ਵੀ ਰਿਪੇਅਰ ਵਾਲੀ ਸੰਪਰਕ ਕਰੋ ਇੱਧਰ।
ਆ ਰਿਪੇਅਰਾਂ ਲਈ ਸੰਪਰਕ ਕਰੋ ਇਹਨੂੰ।
रिपेयर के लिए
ਗੇਅਰ ਵੀ ਇੱਕੇ ਵਾਰੀ ਪੈਣ ਲਾ ਦਿੰਦਾ ਲੋਕਾਂ ਤੋਂ, ਇੱਕ ਇੱਕ
ਗੇਅਰ ਵੀ
दो ये सारे एक साथ डलते हैं अपने।
ਪੈਂਦਾ, ਇੱਕ ਵਾਰੀ ਪੰਜੇ ਗੇਅਰ।
ਉਹ ਤਾਰ ਫੜੀ ਓਏ, ਤਾਰ ਫੜੀ ਤੇ
ਸਾਰੇ ਗੇਅਰ ਇੱਕੋ ਵਾਰੀ ਪਾ ਕੇ ਫਿਰ ਮਸ਼ੀਨ ਰੇਸ ਤੇ ਹੋ ਜਾਂਦੀ ਆ ਨਾ, ਜਿੰਨੀ ਕੁ ਰੇਸ ਕਰੋ ਉਨੀ ਕੁ
ਹਾਂ
ਤਾਰ ਸਿਲਵਰ ਦੀ ਤਾਰ ਨਹੀਂ ਇੰਨੇ ਟੋਟਾ ਵੇ ਵਾਧੂ ਪਈ, ਪਤਾ ਨਹੀਂ ਕਿੱਥੇ ਆ ਬੋਰੀ ਕਿੱਥੇ
ਭੱਜ ਪੈਂਦੀ ਆ। ਨਹੀਂ ਸਮਾਨ ਤਾਂ ਨਵਾਂ ਹੀ ਨਿਕਲਿਆ ਓਏ, ਸਮਾਨ ਤੇ ਗੁਰੂਆ ਤੇ ਗਰਾਰੀ ਜਮਾਂ ਹੀ ਨਵੀਂ ਪਈ ਆ ਤੇ ਲੈ ਇੱਧਰ ਵੇ।
ਨਹੀਂ ਨਹੀਂ, ਇਹਦਾ
ਨਾਲ ਹੀ ਲੱਗਦੇ ਨੇ ਗੁੱਲਾ ਦਾ ਪੁੱਟਾ ਉਹ ਗੇਅਰ ਵੀ ਨਿਕਲਦਾ ਹੋਗਾ।
ਗਰਾਰੀ ਦੱਸਿਆ ਪਾ ਦੀ ਆ ਜਿਹੜੀ ਪਹਿਲੇ ਗੇਅਰ ਦੀ।
ਹਾਂ
ਪਾ ਦਿੰਦੇ ਆ ਇਹਨਾਂ ਕੋਲ ਗੇਅਰ ਵੀ ਭੁੱਜਿਆ ਪਿਆ ਸਾਰਾ ਵੇ, ਦੋ ਦਾ ਕਾਊਂਟਰ ਤੇ ਗੁੱਲੇ ਹੀ ਪਏ ਆ
ਆਵੇ ਆ ਵੀ ਰਗੜੀ ਪਈ ਸਾਰੀ। ਸਿਆਣੇ ਕੀ ਕਰਦੇ ਫਿਰਦੇ ਹੋ ਤੁਸੀਂ?
ਆਹੋ
ਆਵੇ ਖਾਲੀ ਪਈ ਪਈ।
सारा सामान पड़ा है अपने पास।
ਸਮਾਨ ਪੜਾ ਰਹਿਣੇ ਦੇਣਾ, ਕੁਛ ਡਾਲਣਾ ਨਹੀਂ।
ਤੇ ਇੱਥੋਂ ਲਾਗੇ ਤੇ ਕਬਾੜ ਬਾਜ਼ਾਰ ਆ।
ਆ ਵੇਖ ਇੱਧਰ ਵੇਖ ਲੈ, ਆ ਵੇ ਆਪਣੇ ਵਾਂਗੂ ਘੁੰਮੇ ਬੈਰਿੰਗ ਚਾਰ ਸਵੇਰੇ।
ਓ ਐਵੇਂ ਨਾ ਵਹਿਮ ਚ ਰਹੀਂ, ਜੇ ਤੇਰਾ ਮਨ ਬਣੇ ਨਾ ਸਮਾਨ ਲਿਆਉਂਦਾ ਇੱਥੇ ਲਾਗੇ ਆ ਮਸ਼ੀਨਾਂ ਮਸ਼ੀਨਾਂ ਜਿਹੜੀਆਂ
ਕਵਾੜ ਬਾਜ਼ਾਰ ਲੱਗ ਗਿਆ ਹੀ ਇੱਥੇ, ਵਾਧੂ ਮਸ਼ੀਨਾਂ ਖੁੱਲੀਆਂ ਏ। आओ मेरे वाली गाड़ी को ऐसे क्यों लगाया, पाइप तोड़ दिया इसका यार।
हैं?
तोड़ा नहीं है, पीछे किया हुआ है।
नहीं, वो वो देख, ऊपर उठ गया पैप तो।
किधर उठ गया?
वो देख, पैप टेढ़ा मेढ़ा हो गया उसका।
Pipe pipe reel का।
हाँ।
ऐसा ही है क्या?
क्यों, ऐसा क्यों है?
तो मैंने थोड़ी चलाई, तुम्हारा फोरमैन आया था ना।
ओ जा, मेरा आया तो तोड़ ताड़ के खुद नाम मेरे बढ़िया फोरमैन का लगा देता है तुम।
<laughs> तुम्हारा फोरमैन आया था ना, वो क्या नाम उसका?
उसका नाम है शिशी।
गोपी गोपी, एक और गोपी नहीं आया?
हम्म, अब वो नहीं आएंगे।
गोपू गोपू।
वो कंपनी अलग होगी।
बुरा भाई।
हाँ।
ਬਲੋਰ ਦੇ ਉੱਤੇ ਆ।
ਤੁਸੀਂ ਸਾਰੀ ਮਸ਼ੀਨ 'ਚ ਰੰਗ ਕਰ ਦੋ ਨਾ, ਇੱਕੀ ਸੌ ਰੁਪਈਆ ਸਗਨ ਦਵਾਉਂਗਾ। ਏਦਾਂ ਹੀ ਬਸ ਬੁਰਸ਼ ਲਵੇੜ ਲਵੇੜ ਕੇ ਇਹਦੇ ਤੇ ਬਣਾ ਦਿਓ ਪੇਂਟਿੰਗ ਹੀ ਸਾਰੀ। ਡੰਡ ਹਾਂ ਨਾ, ਸਾਰੀ ਡਿੰਡ ਲਾ ਦੋ ਇਸਕੀ।
ਆਮ ਦੀ ਫੋਟੋ ਚੱਲ ਆ ਲਿਆ ਕੇ ਦੇ ਯਾਰ।
ਅੱਗੇ ਕਿਹੜਾ ਲੱਦੀ ਸੀ?
ਇਹਨੂੰ ਐਕਤੀ ਨਾ ਓਏ, ਇਹਨੂੰ ਐਕਤੀ ਯਾਦਗਾਰੀ ਬਣਾ ਕੇ ਤੇ ਉੱਤੇ ਪਿਛਲੇ ਬੰਨੇ ਲਾ ਦੋ। ਕਿਉਂ ਭਾਈ ਸਾਹਿਬ, ਯਾਦਗਾਰੀ ਬਣ ਜਾਏਗੀ, ਵਹਾਂ ਪੇ ਲਗਾ ਦੋ।
ਅੱਜਾ ਕੁਛ ਨਹੀਂ, ਉਹ ਪੱਲੇ ਪੁੱਲੇ ਵੇਖ ਲਾ ਉਧਰ।
ਹਾਂ।
ਸੇ ਪੱਲੇ ਤੇ ਲੈ ਗਏ ਇੱਥੋਂ ਆ ਪੱਲੇ ਵੇਖ।
ਲੈ ਆਓ ਮੰਮਾ ਜਾ ਕੇ ਇਹਨਾਂ ਨੂੰ ਬਹਾ ਨਾਲ, ਬਾਬੇ ਦੇ ਬੁਲਟ ਦੇ ਮਗਰ ਬਹਿ, ਚੁੱਕ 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 ਕਰਦਾ ਜਾ।
ਨਾ ਨਾ ਨਾ, ਗੱਡੀ ਦੇ ਓਏ, ਆਪਾਂ ਸਮਾਨ ਦੇ ਦੇਣਾ ਸੈਟਿੰਗਾਂ
ਹਾਂ, ਆਪੇ ਲੈ ਗਿਆ ਉਹ।
ਗੱਡੀ ਵਾਲਾ ਭੁੱਲ ਗਿਆ ਕੰਮ।
ਹੈਂ?
ਹੂੰ।
ਗੱਡੀ ਗੁੱਡੀ ਤੇ ਨਹੀਂ ਜਾਣਾ, ਮੋਟਰਸਾਈਕਲ ਤੇ ਪੈਣਾ ਈ।
ਨਾ ਨਾ ਨਾ, ਇੰਨਾ ਟਾਈਮ ਨਹੀਂ ਹੈਗਾ ਮੈਨੂੰ ਤਾਂ ਯਾਰ ਕਿ ਰਿਪੇਅਰ ਪੋਰਟ ਤੇ ਰੰਗ ਰੂਪ ਕਰਾ ਲੈਣਾ।
ਤੇ ਤੂੰ ਕਰਨਾ ਹੀ ਸਾਰਾ ਕੁਝ, ਸਾਰਾ ਜਿਨੇ ਉਹ ਤੂੰ ਜਾਣਾ ਚੈੱਕ ਕਰਕੇ ਵਿਗਾ ਵੜਨਾ। ਹਾਂ।
ਹਾਂ, ਫੇਰ ਚੈੱਕ ਕਰਨਾ ਆਪਾਂ ਕਰਨੀ ਆ ਕੇ।
ਆਣ ਕੇ ਦੇ ਘੰਟੇ ਘਰ।
ਗਿਆ ਬੋਲਦਾ ਕਿਵੇਂ
ਆ ਵੇਖੋ ਵੀਰ ਜੀ, ਆ ਫੋਰਮੈਨ ਜੀ, ਕੋਈ ਨਹੀਂ ਛੱਡਿਆ ਇਹਨੇ ਮਸ਼ੀਨ 'ਚ, ਕੁਛ ਵੀ ਨਹੀਂ ਛੱਡਿਆ।
ਅੱਗੇ ਮੇਰਾ ਨਹੀਂ ਕੱਢੀ। ਤੇ ਤੈਨੂੰ ਪਤਾ ਨਹੀਂ ਆ ਵੀ ਉਹ ਬਾਹਰ ਨਿਕਲਿਆ, ਮੇਰੇ ਕਰਕੇ ਨਿਕਲਿਆ ਤੇ ਮੈਂ ਆ ਵਿੱਚ ਮਾਰਾਂ ਗੇਰ ਦੇ ਹੱਥ ਤੇ ਕੱਢ ਕੋਈ ਸਮਾਨ ਸਮੂਨ ਟਾਪਾ ਦੇ ਵਿੱਚ।
ਡੀਜ਼ਲ ਪਾ ਕੇ ਧੋ ਦੋ। ਹਾਂ, ਥੱਲੋਂ ਕੱਢ ਦੋ ਬਾਹਰ ਕਿ ਨਹੀਂ?
ਤੇ ਰੋਟੀ ਖਾ ਹੀ ਲਓ ਹੁਣ, ਹੱਥ ਫੇਰ ਧੋਊਗਾ।
ਥੱਲੋਂ ਸਮਾਨ ਪੁੱਟ ਦੋ।
ਜੇ ਰੋਟੀ ਖਾਣੀ ਖਾ ਲਓ।
ਹੈਂ ਪੁੱਤ, ਰਹਿਣ ਦੇ ਹੁਣ ਹੱਥ। ਰੋਟੀ ਖਾਣ ਲੱਗੇ ਤੇ ਉਹਦੇ ਧੋ ਲਿਆ ਹੱਥ ਉਹਨੇ?
ਹੂੰ।
ਕਿੰਨੇ?
ਐ ਨੇ।
ਕਿੰਨੇ ਧੋਤੇ? ਕਿਹਨੇ ਧੋਤੇ?
ਕੌਡੇ ਨੇ।
ਚੱਲ ਇਹ ਲੈਣਾ।
ਫੜ।
ਪਰ ਪਿਘਲ ਗਈ ਆ।
ਹੂੰ, ਵਧੀਆ ਵਾ।
ਜਾਣਾ
ਹਾਂ, ਜਾਣਾ ਸ਼ਾਮ ਨੂੰ ਨੌ ਸਾਢੇ ਨੌ ਵਜੇ।
ਰਾਤ ਨੂੰ।
ਹੂੰ।
ਰਾਤ ਨੂੰ।
ਆਹ ਵੇ ਕਚਰਾ ਕਿੰਨਾ ਕੱਢਣ ਦਿਆ ਗੁਰੂਆ। ਨੜ ਖਲਾ ਕੇ ਤੇਲ ਨਵਾਂ ਪਾ ਦੇ। ਹਾਂ, ਡੀਜ਼ਲ ਮਾਰ ਦੇ ਵਿੱਚ ਕਿ ਨਹੀਂ?
ਨਾ।
ਚੱਲ ਆ ਜੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਹੀ।
ਹੈ
ਇਹ ਸਾਲੇ ਕੇ ਹੱਥਾਂ 'ਚ ਵੱਜਦੇ ਵੇ ਇੱਧਰ।
ਤੂੜੀ ਵਾਲਾ ਮੈਂ ਆਪਣੇ ਕੋਲ ਟੁੱਟ ਗਿਆ।
ਨੜ ਖਲਾ ਦੇ, ਨੜ ਖਲਾ ਦੇ।
ਖੁਲਾ ਦਿੰਨੇ, ਖੋਲ ਦੇ ਨਟ, ਗੇਅਰ ਦਾ ਤੇਲ ਕੱਢ ਦੇ।
ਥੱਲੋਂ ਥੱਲੋਂ ਨਾੜੀ ਓਏ, ਨਟ ਖੋਲ ਦੇ ਥੱਲੋਂ, ਡੀਜ਼ਲ ਮਾਰ ਮੁੜ ਕੇ ਬੰਨ ਕੇ ਲਾ ਲਾ ਕੇ ਡੀਜ਼ਲ ਮੰਗਾਓ
ਸਹੀ ਹੈ, ਇੱਦਾਂ ਹੀ ਕਰ।
ਇਹਨਾਂ ਨੂੰ।
ਪੰਜ ਲੀਟਰ ਤੇ ਬੁਰਸ਼ ਫੜ ਨਾਲ।
ਮੈਂ ਤਾਂ ਕਹਿੰਦਾ ਖੁੱਲੀ ਆ ਤਾਂ ਸੁੱਟ ਦੇ।
ਜਿਸੇ ਨਹੀਂ ਕੱਪੜਾ ਇਹ।
ਹਾਂ, ਹੱਥ ਨਾਲ ਨਟ ਖੋਲ ਕੇ ਪਰੇ ਕਰ, ਐਵੇਂ ਹੁਣ ਰਾੜਾਂ ਲੱਭਦਾ ਫਿਰਦਾ, ਇਹਦਾ ਕੁਛ ਨਹੀਂ ਲੱਭਣਾ ਤੈਨੂੰ।
ਤੇ ਆਪਣੇ ਬੰਦਿਆਂ ਦਾ ਚੇਤਾ ਹੀ ਕਿ ਨਹੀਂ?
ਹਾਂ, ਆਪਣੇ ਦਾ ਪੂਰਾ ਚੇਤਾ। ਆਹ ਵੇ, ਆਹ ਵੇ, ਕਰ ਚਲਾ ਦੇਣ ਲੱਗਾ ਹੀ ਕੰਮ।
ਦੇਖੀ ਪਟਣਾ ਲਵਾਣੀ ਕਿਤੇ।
ਨਹੀਂ ਵੀ ਕੇ ਕੇ ਤੇਰੇ ਤੋਂ ਨਹੀਂ ਕੰਮ ਸੂਤਰ ਆਉਂਦਾ।
ਨਹੀਂ, ਆ ਜਤਨਾ ਸਹੀ
ਵਧੀਆ ਪਿਆ। ਇਹਨੂੰ ਪੁੱਛਦਾ ਵਧੀਆ ਪਿਆ, ਬੋਲਦਾ ਨਹੀਂ ਭਰਾਵਾ। ਹੁਣ ਇਹਨੂੰ ਕੀ ਇਹਨੂੰ ਕਹਿਣਾ ਸੀ, ਪਤਾ ਨਹੀਂ ਕੀ ਖਾਦਾ ਮਰਿਆ, ਬੋਲਾ ਹੀ ਹੋ ਗਿਆ। ਲੈ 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 ਲੈ।
ਨਹੀਂ, YouTube ਤੋਂ ਵੇਖ ਵੇਖ ਕੇ ਕੰਮ ਕਰਦਾ ਗੇਰਾਂ ਦਾ।
ਹੋਰ
ਹਾਂ, ਬੜੀ ਬਲਾ ਤਕੜੀ ਓਏ।
YouTube ਤੋਂ ਵੇਖ ਕੇ ਵੀ ਸਹੀ ਕਰ ਦਿੰਦਾ।
ਹੈਂ?
YouTube ਤੋਂ ਵੇਖ ਕੇ ਕੰਮ ਡਬਲ ਕਰ ਦਿੰਦਾ, ਰੇਸ ਤੇ ਕਰ ਦਿੰਦਾ ਮਸ਼ੀਨ, ਸਾਰੇ ਗੇਅਰ ਇਕੱਠੇ ਪੈ ਜਾਂਦੇ।
ਜਦ ਟਾਈਮ ਕੱਢ ਕੇ ਨਾ ਤੈਨੂੰ ਮੈਂ ਫੋਨ ਲਾਉਂਗਾ, ਤੂੰ ਜਾ ਕੇ ਉਹ ਤੇਈ ਮਾਡਲ ਕੋਲੇ ਰਿੰਗ ਉਹਦੇ ਉਰਲੇ ਟੂਲ 'ਚ ਪਏ ਨੇ
ਹੂੰ। ਕਿਹੜੇ?
ਜਿਹੜੇ ਕਿਚ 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 ਕਰਦਾ।
ਚੇਂਜਰ ਵਾਲੇ, ਤੇ ਰਿੰਗ ਰੁੰਗ ਸੀਲਾਂ ਸੂਲਾਂ ਪਾ ਕੇ ਚੈੱਕ ਓਕੇ।
ਤੂੰ ਕੀ ਕਰਦਾ ਨਾ, ਇੱਥੇ ਲਈ ਆਉਂਦੇ ਚੇਂਜਰ ਹੀ ਲਾ ਕੇ ਲਿਆਉਣਾ ਸੀ।
ਯਾਰ ਸਾਡਾ ਨਹੀਂ ਟਾਈਮ, ਤੈਨੂੰ ਕਾਹ ਤੋਂ ਨਹੀਂ ਲਿਆਂਦਾ ਦੱਸ?
ਮੇਰੇ ਕਰਕੇ ਬਾਈ ਬਣਿਆ, ਮੈਨੂੰ ਕਰਦੀ ਸੈੱਟ ਮਾੜੀ।
ਇੱਕ ਵਿਹਲਾ ਹੋਊਗਾ ਫੇਰ ਚੇਂਜਰ ਗੁੱਲਾ ਹੀ ਇੱਕ ਕੱਢਣਾ ਤੇ ਇੱਥੇ ਚੇਂਜਰ ਲਿਆਂਦੇ ਤਾਂ ਮੈਂ ਓਕੇ ਕਰਕੇ ਦੇ ਲੈਣਾ ਘਰੋਂ।
ਯਾਰ ਸਾਨੂੰ ਨਹੀਂ ਇਹ ਗੱਲ ਪਤਾ ਗਾ। ਮਸ਼ੀਨ ਮਸ਼ੀਨ ਕੋਲੇ ਜਦੋਂ ਤੂੰ ਤੁਰੇਂਗਾ ਨਾ,
ਤਾਂ ਮੈਨੂੰ ਪਤਾ ਹੀ ਨਹੀਂ ਮਸ਼ੀਨ ਹੈਗੀ ਕਿੱਥੇ ਆ ਤੇ।
ਇੱਥੋਂ ਤੈਨੂੰ ਸਿੱਧਾ ਮਸ਼ੀਨ ਐ ਉੱਤੇ ਰੋਡ ਤੇ ਖੜੀ ਰਹਿ ਜਾਣੀ ਤੈਨੂੰ।
ਬੰਦੇ ਤੇਰੀ ਲੈ ਕੇ ਜਾਣਗੇ।
ਸੈਨਿਕ ਦਾ ਹੀ ਆ, ਕਾਹਦਾ ਵਾ ਗੁੱਲਾ? ਮੈਂ ਕਿਹਾ ਸੈਨਿਕ ਦਾ, ਸੈਨਿਕ ਦਾ।
ਹੂੰ। ਸੈਣੇ ਕੋਈ।
ਹਾਂ, ਪਰ ਰੀਜਨਲ ਹੀ ਆ ਕੰਮ।
ਹਾਂ।
ਗਰਾਰੀ ਕੋਈ ਹੋਰ ਹੋਣੀ ਆ, ਗੁੱਲੇ ਕੋਈ ਹੋਰ।
ਆ ਉਹਦੇ ਕੋਲ ਡੰਡ ਹੀ ਲੈਣੀ। ਉਧਰੋਂ ਡੀਡੀ ਚੌਦਾਂ ਤੋਂ ਖੁੱਲਣ ਨਹੀਂ ਦਿਆ ਕੁਝ ਕਰਦਾ ਊਂ।
ਗੋਰਾ ਆਉਂਦਾ।
ਹਾਂ, ਨਹੀਂ ਆਉਂਦਾ ਨਹੀਂ, ਉਹ ਟ੍ਰੇਨ ਲੱਭ ਗਈ ਆ।
ਹਾਂ।
ਮੈਂ ਉਧਰੋਂ ਤੂੰ ਆ ਜਾ, ਇਧਰੋਂ ਮੈਂ ਆ ਜਾਣਾ।
ਕਿਵੇਂ ਟ੍ਰੇਨ?
ਪੌੜੀ ਨਾ ਸਿਰ ਚ ਮਰਾ ਲਈ ਵੇਨਾ ਤੇ ਸਾਡੇ ਵੱਲ ਨੂੰ ਹਿੱਲਦੀ ਬੜੀ ਕਸੂਤੀ ਉੱਤੋਂ ਹੈਂ।
ਬੰਨੀ ਪਈ ਆ, ਬੰਨੀ ਬੰਨੀ
ਨਹੀਂ ਆ ਬਾਈ।
ਇਹ ਨਾ ਹੋਵੇ ਇੱਥੇ ਟੋਪੀ ਜੀ ਸਾਹਮਣੇ ਕੇ ਟਾਇਰ ਦੇ ਪਈ ਹੋਵੇ।
ਤੇ ਤੇਰਾ ਰਿਮ 'ਚ ਲੱਗਾ ਹੋਵੇ।
ਹਾਂ, ਤੇ ਮੁੜ ਕੇ ਕਹੇ ਬਾਈ ਕੱਢੀ ਬਾਹਰ।
ਗੋੜਿਆ ਤੂੰ ਰਾੜ ਲੱਗਦੀ ਉਹ ਤੋਂ ਸਿਰ ਤੇ ਖਾ ਲੈਣੀ।
ਆਹੋ, ਜਿਵੇਂ ਬਾਹਰ ਨੂੰ ਨਿਕਲਿਆ ਵਾ।
ਰਾੜ ਛੋਟੀ ਆ ਯਾਰ ਹਨਾ।
ਹੂੰ।
ਹੋਵੇ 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 ਹੋਵੇ
ਲੈ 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 ਲੈ, ਚੱਲ ਚੱਲ, ਸਾਰੇ ਢਿੱਲੇ ਕਰ ਲਾ ਨਾ।
ਇਹ ਪੌੜੀ 'ਚ ਮਾਰ ਮੜਾ ਜਾ।
ਢਿੱਲਾ ਚਲਾ ਦੇ ਨਾ, ਢਿੱਲੇ ਚਲਾ ਲਾ ਨਾ, ਪੈ ਪਾ ਲਓ ਥੱਲੇ ਪਾਈ ਦੀ ਹੁੰਦੀ ਰਾੜ।
ਪੌੜੀ ਵੇਸ ਵਾਲੀ ਕੀ ਕਰਨ ਦੀ ਉੱਤੇ? ਨਹੀਂ ਨਹੀਂ, ਉਹਨੇ ਝੂਟ ਕੇ ਮਾੜੇ ਮਜ਼ੇ ਲੈ ਕੇ ਖੋਲਣਾ ਵਾ।
ਨਹੀਂ, ਮਜ਼ੇ ਲੈ ਖੋਲਣ ਕੱਟਿਆਂ ਦੇ ਵੱਜੇ ਕੁੜੀ ਇਹ।
ਓਏ
ਆ ਵੇ ਐ ਆ ਮਾਰੀ ਨਾ ਗਿੱਟਿਆਂ ਚੁੱਕ ਕੇ।
ਭਾਈ,
ਕੋਚ ਸਾਹਿਬ ਆਪ ਹੋਏ ਅੱਗੇ।
ਉਹ ਟੁੱਟ ਗਈ।
ਆ ਟੁੱਟ ਹੀ ਗਈ ਤੇ
ਹਾਂ,
ਉਹ ਰਾੜ ਹੀ ਟੁੱਟ ਗਈ।
ਕਿੱਥੇ ਆ?
ਉਹ ਵਿੱਚ ਆਉਂਦੇ।
ਬਚਾਅ ਹੋ ਗਿਆ ਈ ਤੇਰਾ।
ਤੇ ਮੈਂ ਤੁਹਾਨੂੰ ਕੀ ਦੱਸਿਆ ਹੈ?
ਤੇਰਾ ਬੂਥਾ ਜਿਹਾ ਬਣ ਜਾਣਾ ਸੀ ਨਵਾਂ ਹੁਣੇ।
ਉਹ ਰਾੜ ਇਹਨਾਂ ਨੇ ਵੱਡੀ ਕਿੱਥੇ ਰੱਖੀ ਯਾਰ?
ਰਾੜ ਔਰ ਦੇ ਯਾਰ, ਰਾੜ ਫੂਟ ਗਈ ਆ।
ਸੀਤਾਰਾਮ, ਜੇ ਸਹੀ ਨਹੀਂ ਹੈ ਅਸਲੀ ਸਹੀ ਰਾੜ ਦੇ, ਵਿਸ਼ਾਲ ਵਾਲੀ ਦੇ ਦੇ ਨਾ।
ਆ ਵੀ ਸੈਨਿਕ ਦੀ ਏ।
ਤੋ ਯਾਰ ਰਾੜ ਲਿਆ ਜਾ ਕੇ ਫਿਰ।
ਗਰਾਰੀ।
ਗਰਾਰੀ ਰਹਿਣ ਦੇ ਕਿ ਬਾਲਣ ਪਾਉਣਾ ਹੀ।
ਨਹੀਂ।
ਓ।
ਸੈਨਿਕ ਹੀ ਆ।
ਐਨ ਕਦਾ
ਆਹ ਗਰਾਰੀ ਫੜ ਪੁੱਤ ਓਏ।
ਆ ਗਰਾਰੀ ਫੜਾਈ ਕੌਡਿਆ।
ਨਹੀਂ ਤੇ ਗ੍ਰਾਈਂਡਰ ਨਾਲ ਆਵੇ, ਇਹਨੂੰ ਭੜਕਾ ਦਈਏ। ਕਿਹੜੀ ਗਰਾਰੀ?
ਆਵੇ ਪਈ, ਆਵੇ ਪਈ ਜੰਗਾਲੀ ਜੀ, ਨਵੀਂ ਜੀ।
ਸੋਹਣੀ ਜੀ।
ਹੂੰ।
ਹਾਂ, ਸਹੀ ਗਰਾਰੀ।
ਇਹ ਇਹ ਵੀ ਉਹੋ ਜੀ ਆ।
ਉਹ ਨਹੀਂ ਤਾਂ ਦੂਜੀ ਵੱਢ ਦੋ ਇਹਨੂੰ ਤਾਂ ਗ੍ਰਾਈਂਡਰ ਨਾਲ।
ਚੱਲ ਦੂਜਾ ਤੁਰੀਏ।
ਨਹੀਂ, ਤੂੰ ਪਤਾ ਸਾਰੇ ਨਟ ਖੋਲ ਦੇ ਤੇ ਰਿਮ ਬਾਹਰ ਨੂੰ ਖਿੱਚ ਕੇ ਮਸ਼ੀਨ ਥੱਲੇ ਸੁੱਟ ਦੇ।
ਨਹੀਂ ਨਹੀਂ।
ਹਾਂ, ਖੋਲਣ ਤੇ ਐਂ ਲੱਗਾ ਪਿਆ ਤੇ ਮਸ਼ੀਨ ਨੂੰ ਹੀ। ਚੱਲੀਏ ਫਿਰ, ਕਿੱਥੇ ਜਾ ਰਹੇ ਆ?
हम गांव जा रहे हैं।
ਨਹੀਂ, ਪੰਜਾਬੀ ਚ ਦੱਸ ਸਾਰਿਆਂ ਨੂੰ।
हम ਪਿੰਡ जा रहे हैं।
आएंगे दो चार रोज बाद हम निकल।